ਤਰ੍ਹਾਂ ਕੈਮਰਿਆਂ ਦਾ ਕੰਮ ਵੀ ਆਪਾਂ ਦੋ ਤਰੀਕੇ ਨਾਲ ਕਰਵਾ ਸਕਦੇ ਹਾਂ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਕੈਮਰੇ ਲੰਬਾ ਸਮਾਂ ਕੰਟੀਨਿਊਟੀ ਬਣਾਈ ਰੱਖਣ, ਬਿਨਾਂ ਦਿੱਕਤ ਤੋਂ ਚਾਰ ਪੰਜ ਸਾਲ ਚੱਲਣ, ਤਾਂ ਫਿਟਿੰਗ ਐਵੇਂ ਦੀ ਕਰਵਾ ਲਿਓ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਕੰਮ ਹੋਇਆ ਦੇਖ ਰਹੇ ਹੋ। ਹਮੇਸ਼ਾ ਆਪਣੇ ਨਜ਼ਦੀਕੀ ਬੰਦੇ ਤੋਂ, ਲੋਕਲ ਬੰਦੇ ਤੋਂ ਕੰਮ ਕਰਵਾ ਲਿਓ। ਕੰਮ ਕਰਵਾਉਣ ਤੋਂ ਪਹਿਲਾਂ ਤੁਸੀਂ ਉਹਦੀ ਇੱਕ ਵਿਜ਼ਿਟ ਜ਼ਰੂਰ ਕਰਵਾਓ। ਉਹਦਾ ਇਹ ਫਾਇਦਾ ਹੋ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਜਗ੍ਹਾ ਕਿਵੇਂ ਦਾ ਕੈਮਰਾ ਮੰਗ ਰਹੀ ਆ। ਹੁਣ ਜੇ ਤੁਸੀਂ ਸਹੀ ਕੰਮ ਕਰਵਾਉਣਾ ਤਾਂ ਤੁਸੀਂ ਘਰ ਦੇ ਵਿੱਚ ਇੱਕ ਨਾਲ ਦਾ ਮਾਡਲ ਕਦੇ ਨਹੀਂ ਲਾ ਸਕਦੇ। ਹੁਣ ਜਿਹੜਾ ਆਪਾਂ ਆਊਟਡੋਰ ਫਸਟ ਫਰੰਟ ਤੇ ਕੈਮਰਾ ਲਾਇਆ, ਉਹਦੇ ਵਿੱਚ ਕੀ ਆਪਾਂ ਘੁੰਮਣ ਵਾਲਾ ਕੈਮਰਾ ਲਾਇਆ, ਕਿਉਂਕਿ ਆਪਾਂ ਚਾਰੇ ਪਾਸੇ ਦਾ ਵਿਊ ਦੇਖਣਾ ਸੀਗਾ। ਕਿਸੇ ਵੀ ਟਾਈਮ ਆਪਾਂ ਬਿਨਾਂ ਹੱਥ ਲਾਏ ਕੈਮਰੇ ਨੂੰ ਫੋਨ ਤੋਂ ਘੁਮਾ ਸਕਦੇ ਹਾਂ। ਮਤਲਬ ਜੇ ਤੁਸੀਂ ਚੰਗੇ ਤਰੀਕੇ ਨਾਲ ਕੰਮ ਕਰਵਾਓਗੇ, ਵਧੀਆ ਕੋਈ ਇੰਜੀਨੀਅਰ ਨੂੰ ਲੱਭੋਗੇ, ਉਹ ਤੁਹਾਡੇ ਇੱਕ ਨਾਲ ਦਾ ਮਾਡਲ ਕਦੇ ਵੀ ਨਹੀਂ ਲਾ ਸਕਦਾ। ਜਗ੍ਹਾ ਦੇ ਹਿਸਾਬ ਨਾਲ ਕੈਮਰੇ ਦਾ ਮਾਡਲ ਸਿਲੈਕਟ ਕੀਤਾ ਜਾਂਦਾ। ਤੇ ਬਾਕੀ ਆ ਵੀਰੇ ਦੇ ਆਪਾਂ ਨੇ ਵੀਡੀਓ ਡੋਰ ਬੈਲ ਲਾਈ ਆ, ਇਹਦੀ ਵੀ ਆਪਾਂ ਬਿਲਕੁਲ ਤਾਰ ਨਹੀਂ ਦਿਖਣ ਦਿੱਤੀ। ਮਤਲਬ ਯਾਰ ਮੈਂ ਆਪਦੇ ਵੱਲੋਂ ਪੂਰਾ A one top class ਕੰਮ ਕੀਤਾ। ਇੱਥੇ ਨਹੀਂ, ਸਾਰੇ ਪਾਸੇ ਕਰਦੇ ਆ। ਸਾਰੀਆਂ ਵੀਡੀਓਜ਼ ਤੁਸੀਂ ਜ਼ਰੂਰ ਜਾ ਕੇ ਚੈੱਕ ਕਰੋ। ਕੱਲੀ ਕੱਲੀ ਫਿਟਿੰਗ ਤੇ ਪੂਰਾ ਚੰਗਾ ਸਮਾਂ ਲਾਇਆ ਹੋਇਆ, ਪੂਰੇ ਐਫਰਟ ਲਾਈਦੇ ਨੇ ਆਪਾਂ ਆਪਣੇ ਵੱਲੋਂ, ਜਿੱਥੇ ਤੱਕ ਆਪਣਾ ਜ਼ੋਰ ਵੱਜਦਾ ਆਪਾਂ ਮਾਰੀਦਾ। ਤੇ ਬਾਕੀ ਆਹ ਸਾਰੇ ਏਰੀਆ ਦੇ ਵਿੱਚ ਆਪਾਂ ਕੰਮ ਕਰਦੇ ਆ। ਜਦੋਂ ਆਪਾਂ ਚੰਗਾ ਸਮਾਂ ਲਾ ਕੇ ਸੋਹਣੀ ਫਿਟਿੰਗ ਕੀਤੀ ਹੋਵੇ ਤਾਂ ਮੱਲੋ ਮੱਲੀ ਕੈਮਰੇ ਦੀ ਕੁਆਲਿਟੀ A one ਨਿਕਲ ਕੇ ਆਉਂਦੀ ਆ। ਇੱਕ ਗੱਲ ਹੋਰ ਆ, ਜਦੋਂ ਵੀ ਤੁਸੀਂ ਜਿਹੜੇ ਵੀ ਕੈਮਰੇ ਵਾਲੇ ਤੋਂ ਕੰਮ ਕਰਵਾ ਰਹੇ ਹੋ ਤਾਂ ਉਹਦੇ ਤੇ ਵਿਸ਼ਵਾਸ ਰੱਖਣਾ ਤੁਹਾਡਾ ਫਰਜ਼ ਆ। ਤੁਸੀਂ ਸਾਰੀ ਗੱਲ ਉਹਦੇ ਤੇ ਛੱਡ ਦਿਓ। ਇਹ ਚੀਜ਼ ਦੀ ਗਾਰੰਟੀ ਆ ਵੀ ਤੁਹਾਡੇ ਸੋਚਣ ਨਾਲੋਂ ਵੀ ਕਿਤੇ ਦੁੱਗਣਾ ਤਿੱਗਣਾ ਵਧੀਆ ਕੰਮ ਕਰਕੇ ਦਊਗਾ, ਤੁਹਾਨੂੰ ਵਧੀਆ ਫਿਟਿੰਗ ਕਰਕੇ ਦਊਗਾ। ਪਰ ਜੇ ਉਹ ਬੰਦਾ ਸ਼ੌਂਕੀ ਆ, ਤੁਸੀਂ ਐਵੇਂ ਨਹੀਂ ਵੀ ਪਹਿਲਾਂ ਆਪਣੇ ਘਰ ਹੀ ਕੰਮ ਕਰਵਾਉਣਾ, ਤੁਸੀਂ ਉਹਦਾ ਕੰਮ, ਉਹਦਾ ਬੈਕਗ੍ਰਾਉਂਡ ਚੈੱਕ ਕਰਨਾ ਪਹਿਲਾਂ ਵੀ ਹਾਂ ਇਹ ਬੰਦਾ ਕਿਵੇਂ ਦਾ ਕੰਮ ਕਰਦਾ। ਜਿੰਨਾ ਚਿਰ ਬੰਦਾ ਸ਼ੌਂਕ ਨਾਲ ਕੰਮ ਕਰੂਗਾ, ਪੈਸਾ ਨਹੀਂ ਵਿੱਚ ਵਾੜੂਗਾ, ਉਹਦਾ ਜਿਹੜਾ ਰਿਜ਼ਲਟ ਆ ਉਹ ਵਧੀਆ ਹੀ ਆਉਂਦਾ ਰਹੂਗਾ। ਇਹ ਗੱਲ ਸੱਚ ਆ। ਇੱਥੇ ਵੀਰੇ ਨੇ ਵਿਸ਼ਵਾਸ ਕਰਕੇ ਆਪਾਂ ਨੂੰ ਬੁਲਾਇਆ, ਵੀਰੇ ਨੇ ਸਾਰੀ ਗੱਲ ਆਪਣੇ ਤੇ ਛੱਡਤੀ। ਬਾਈ ਕਹਿੰਦਾ ਜੋ ਤੁਹਾਨੂੰ ਸਹੀ ਲੱਗਦਾ ਚੁੱਪ ਕਰਕੇ ਲਾ ਦਿਓ, ਤੁਹਾਡਾ ਆਪਣਾ ਘਰ ਆ। ਫਿਰ ਵੀਰੇ ਨੂੰ ਸਲਾਹ ਦਿੱਤੀ ਵੀ ਆਪਾਂ ਗੇਟ ਤੇ ਇੱਕ ਘੁੰਮਣ ਵਾਲਾ ਕੈਮਰਾ ਲਾਵਾਂਗੇ, ਤੇ ਵੀਰੇ ਨੇ ਵੀਡੀਓ ਡੋਰਬੈਲ ਵੀ ਲਾਉਣੀ ਸੀਗੀ, ਉਹ ਵੀ ਆਪਾਂ ਨੇ ਆਈਪੀ ਵਾਲੀ ਲਾਈ ਆ। ਸਾਰਾ ਕੁਝ ਇੱਕ ਐਪਲੀਕੇਸ਼ਨ ਤੇ ਚੱਲਦਾ ਹੋ ਗਿਆ। ਜਦੋਂ ਕੋਈ ਵੀ ਬੰਦਾ ਬਾਹਰੋਂ ਆ ਕੇ ਘੰਟੀ ਦੱਬਦਾ ਤਾਂ ਫੋਨ ਤੇ ਵੀ ਬੈਲ ਜਾਂਦੀ ਆ, ਬੰਦਾ ਉੱਥੋਂ ਹੀ ਗੱਲਬਾਤ ਕਰ ਸਕਦਾ ਵੀ ਭਾਈ ਅਸੀਂ ਘਰੇ ਨਹੀਂ ਹੈਗੇ ਜਾਂ ਜੋ ਵੀ ਆ ਵਾਟਐਵਰ। ਵੀਰੇ ਨੇ ਇੱਥੇ ਆਲ ਤੁਸੀਂ ਵੀ ਡਿਮਾਂਡ ਕਰੀ ਸੀ, ਪਰ ਉਹ ਇੱਥੇ ਨਹੀਂ ਚੀਜ਼, ਉਹ ਖੇਤਾਂ ਦੇ ਵਿੱਚ ਬੈਸਟ ਆ। ਤੁਸੀਂ ਵੀ ਆਪਣੇ ਘਰ ਦੇ ਵਿੱਚ ਐਵੇਂ ਕੰਮ ਕਰਵਾਓ, ਕੰਮ ਉਹ ਬੰਦੇ ਤੋਂ ਕਰਵਾਓ ਜੋ ਫਿਟਿੰਗ ਵਧੀਆ ਕਰਦਾ। ਕੰਮ ਹਰ ਕੋਈ ਕਰਦਾ ਪਰ ਸ਼ੌਂਕ ਨਾਲ ਕੋਈ ਕੋਈ ਕਰਦਾ। ਤੇ ਬਾਕੀ ਤਾਰਾਂ ਦਾ ਕੰਮ ਤੁਸੀਂ ਅੰਡਰਗਰਾਉਂਡ ਹੀ ਰੱਖਣਾ, ਤਾਰਾਂ ਨੂੰ ਓਪਨ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਜਦੋਂ ਕਈ ਵਾਰੀ ਤਾਰ ਉੱਪਰੋਂ ਤਿੜਕ ਜਾਂਦੀ ਆ, ਉਹਦੀ ਸਲੀਵ ਮਤਲਬ ਟੁੱਟ ਜਾਂਦੀ ਆ, ਮੀਂਹ ਦਾ ਪਾਣੀ ਭਰ ਕੇ ਕਨੈਕਟਰ ਕੋਲੇ ਚਲਿਆ ਜਾਂਦਾ ਤੇ ਕੈਮਰਾ ਸ਼ਾਰਟ ਹੋ ਜਾਂਦਾ, ਕੈਮਰਾ ਖਰਾਬ ਹੋ ਜਾਂਦਾ। ਫਿਊਚਰ ਦੇ ਵਿੱਚ ਤੁਹਾਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਹੀ ਨਾ ਪਵੇ। ਤੁਸੀਂ ਪਹਿਲਾਂ ਹੀ A ਤੋਂ ਲੈ ਕੇ Z ਤੱਕ ਪੱਕਾ ਕੰਮ ਕਰਵਾਓ। ਹੋ।